ਕਿੱਥੋਂ ਦਾ ਹੈ?
ਪਿੱਛੋਂ ਦੇ ਹਰਿਆਣਾ ਜੀ।
ਹਰਿਆਣਾ, ਠੀਕ ਹੈ।
ਹਾਂਜੀ, ਪਿੰਡ ਮਿਲਾ ਕੇ ਸੱਠ ਸੱਤਰ ਪਸ਼ੂ ਹੈ।
ਸੱਠ ਸੱਤਰ ਪਸ਼ੂ ਤੁਸੀਂ ਪਾਲਦੇ ਹੋ, ਨਾ ਕੋਈ ਹਰਾ?
ਹਾਂਜੀ ਹਾਂਜੀ ਨਾ ਜੀ ਕੋਈ ਓੜਾ ਹੈ, ਨਾ ਨਾ ਜ਼ਮੀਨ ਹੈ, ਨਾ ਤੂੜੀ ਹੈ, ਨਾ ਕੋਈ ਹਰਾ ਹੈ। ਮੈਂ ਹਰਿਆਣਾ ਘੁੰਮ ਲਿਆ, ਰਾਜਸਥਾਨ ਘੁੰਮ ਲਿਆ, ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਹਿਮਾਚਲ, ਜੈਂਡ ਕਾ ਸਾਰੇ ਘੁੰਮ ਲਿਆ। ਆਪਣੇ ਪੰਜਾਬ ਵਰਗਾ ਦੇਸ਼ ਹੈ ਨਹੀਂ।
ਸਾਰੇ ਘੁੰਮੇ।
ਸਾਰੇ ਘੁੰਮੇ ਸਾਰੇ ਏਰੀਆ ਜੀ।
ਪੰਜਾਬ ਇੱਕ ਨੰਬਰ ਹੈ।
ਪੰਜਾਬ ਇੱਕ ਨੰਬਰ ਇੱਜ਼ਤ ਦੇ ਬਾਰੇ ਵੀ ਤੇ।
ਪੰਜਾਬ ਦੇ ਵਿੱਚ ਡਰ ਕਿੰਨਾ ਕੁ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾ ਮੈਂ ਤੁਹਾਨੂੰ ਜਿਹੜੇ ਇੱਥੇ ਆਪਾਂ ਕਹਿ ਦਈਏ ਪਿੰਡਾਂ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਹੋ ਨਾ, ਪਸ਼ੂ ਚਾਰਦੇ ਵੀਰ ਫਿਰਦੇ ਹੁੰਦੇ ਆ, ਉਹ ਆਪਣਾ ਉਹਨਾਂ ਨਾਲ ਅੱਜ ਤੁਹਾਨੂੰ ਗੱਲਬਾਤ ਕਰਾਵਾਂਗੇ। ਨਾ ਤਾਂ ਇਹਨਾਂ ਕੋਲੇ ਤੂੜੀ, ਨਾ ਕੋਈ ਹਰਾ, ਹਨਾ, ਫਿਰ ਵੀ ਇਹ ਜਿਹੜੇ ਆਪਣੇ ਤੁਸੀਂ ਪਸ਼ੂ ਦੇਖਦੇ ਹੋ ਹਨਾ ਸਕਰੀਨ ਦੇ ਉੱਤੇ, ਇਹਨਾਂ ਨੂੰ ਪਾਲਦੇ ਨੇ ਦੋਸਤੋ। ਆਹ ਦੇਖੋ, ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਤੇ ਚਾਰੇ ਪਾਸੇ ਪਸ਼ੂ ਪਸ਼ੂ ਨੇ। ਇਹਨਾਂ ਬਾਰੇ ਆਪਾਂ ਅੱਜ ਨਾ ਗੱਲ ਕਰਾਂਗੇ ਰਾਮਦਾਸ ਜੀ ਨਾਲ ਵੀ ਤੁਸੀਂ ਇਹ ਪਸ਼ੂ ਕਿਵੇਂ ਕਿੱਥੋਂ ਲੈਂਦੇ ਹੋ ਤੇ ਕੀ ਕਰਦੇ ਹੋ, ਕਿਵੇਂ ਪਾਲਦੇ ਹੋ। ਤੇ ਹਾਂਜੀ ਰਾਮਦਾਸ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਰਾਮਦਾਸ ਜੀ, ਤੁਸੀਂ ਪਹਿਲਾਂ ਇਹ ਦੱਸੋ ਵੀ ਤੁਹਾਡਾ ਰਹਿਣ ਬਸੇਰਾ ਕਿੱਥੇ ਹੈ?
ਰਹਿਣ ਵੈਸੇ ਮਾਣਕ ਖਾਨਾ ਪਿੰਡ ਹੈ ਜੀ, ਮੋੜ ਮੰ- ਮੋੜ ਮੰਡੀ ਕੋਲੇ।
ਮਾਨਕ। ਅੱਜ ਆਪਾਂ ਕਿਹੜੇ ਪਿੰਡ ਖੜੇ ਆ?
ਆਹ ਬੁਰਜ ਹੈ ਜੀ ਪਿੰਡ ਇਹ।
ਇਹ ਬੁਰਜ, ਠੀਕ ਹੈ।
ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸੋ ਰਾਮਦਾਸ ਜੀ ਵੀ ਜਿਵੇਂ ਤੁਸੀਂ ਇੰਨੀ ਦੂਰ ਆਪਦੇ ਪਿੰਡ ਤੋਂ, ਉੱਥੇ ਦਾ ਪੱਕਾ ਵੋਟਰ ਕਾਰਡ ਬਣਿਆ ਹੋਇਆ,
ਹਾਂ, ਉੱਥੇ ਘਰ ਵੀ ਹੈ, ਥਾਂ ਲੈ ਕੇ ਘਰ ਪਾਇਆ ਹੋਇਆ ਹੈ।
ਠੀਕ ਹੈ।
ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਪਿੱਛਾ ਕਿੱਥੋਂ ਦਾ?
ਪਿੱਛੋਂ ਦੇ ਹਰਿਆਣਾ ਜੀ।
ਹਰਿਆਣਾ, ਠੀਕ ਹੈ।
ਹਾਂਜੀ।
ਤੇ ਤੁਹਾਡੇ ਕੋਲ ਟੋਟਲ ਕਿੰਨੇ, ਮਤਲਬ ਜੇ ਆਖੀਏ ਆਪਾਂ ਪਸ਼ੂ ਆ?
ਪਸ਼ੂ ਜੀ ਪੰਦਰਾਂ ਸੋਲਾਂ ਮੇਰੇ ਕੋਲੇ ਹੈ, ਪੰਦਰਾਂ ਸੋਲਾਂ ਮੁੰਡੇ ਕੋਲੇ ਹੈ। ਐਸਟੀਮੇਟ ਮਿਲਾ ਕੇ ਸੱਠ ਸੱਤਰ ਪਸ਼ੂ ਹੈ।
ਸੱਠ ਸੱਤਰ ਪਸ਼ੂ ਤੁਸੀਂ ਪਾਲਦੇ ਹੋ, ਨਾ ਕੋਈ ਹਰਾ?
ਹਾਂਜੀ ਹਾਂਜੀ ਨਾ ਜੀ ਕੋਈ ਓੜਾ ਹੈ, ਨਾ ਨਾ ਜ਼ਮੀਨ ਹੈ, ਨਾ ਤੂੜੀ ਹੈ, ਨਾ ਕੋਈ ਹਰਾ ਹੈ।
ਅੱਛਾ,
ਬਸ ਪਿੰਡਾਂ 'ਚ ਹੀ ਸੜਕਾਂ ਸੁੜਕਾਂ ਤੇ ਕਿੱਥੇ ਵਾਹਨ ਬੇਲੇ ਮਿਲ ਜਾਂਦੇ ਹੈ, ਉੱਥੇ ਚਾਰ ਚੂਰ ਕੇ ਢਿੱਡ ਭਰ ਦਿੰਦੇ ਪਸ਼ੂਆਂ ਦਾ।
ਫੇਰ ਭਰਦੇ ਹੋ।
ਹਾਂਜੀ।
ਇੱਕ ਗੱਲ ਹੋਰ ਦੱਸੋ ਵੀ ਕਿੱਤਾ ਤੁਹਾਨੂੰ ਇਹ ਕਿਵੇਂ ਲੱਗਦਾ ਹੈ?
ਕਿੱਤਾ ਠੀਕ ਹੈ ਜੀ, ਸਾਡੀ ਰੋਟੀ ਬਣਦੀ ਇਹਦੇ 'ਚ।
ਕਿੰਨੇ ਪਸ਼ੂ ਤੁਸੀਂ ਸਾਲ ਦੇ ਵਿੱਚ ਸੇਲ ਕਰਦੇ ਨੇ?
ਸਾ- ਸਾਲ 'ਚ ਮਤਲਬ ਜੀ ਛੇ ਸੱਤ ਪਸ਼ੂ ਨਿਕਲ ਜਾਂਦੇ ਆ।
ਚੰਗੇ ਛੇ ਸੱਤ, ਮਤਲਬ ਜੇ ਆਪਾਂ ਐਸਟੀਮੇਟ ਲਾਈਏ ਵੀ ਸੱਠ ਹਜ਼ਾਰ ਦਾ, ਪੈਂਹਠ ਹਜ਼ਾਰ ਦਾ ਪਸ਼ੂ ਵਿਕਦਾ ਹੀ ਵਿਕਦਾ ਹੋਊਗਾ, ਕਿਉਂਕਿ ਮਹਿੰਗਾਈ ਆ।
ਹਾਂ ਛੇ- ਹਾਂ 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 ਇਹਨਾਂ ਦਾ ਵਿਕਦਾ ਵਿਕਦਾ ਹੀ ਹੈ। ਹਾਂਜੀ।
ਤੇ ਤੁਹਾਡੇ ਕੋਲ ਘੱਟੋ ਘੱਟ ਚਾਰ ਸਾਢੇ ਚਾਰ ਲੱਖ ਰੁਪਏ ਦੇ ਪਸ਼ੂ ਤੁਸੀਂ ਸੇਲ ਕਰ ਦਿੰਦੇ ਹੋ, ਆਮਦਨ ਹੋ ਜਾਂਦੀ ਹੈ।
ਹਾਂ, ਇ- ਇ- ਇੰਨੀ ਆਮਦਨ ਹੋ ਜਾਂਦੀ ਹੈ। ਹਾਂਜੀ ਸਾਲ 'ਚ।
ਤੇ ਜਿੱਥੇ ਤੁਸੀਂ ਹੁਣ ਅੱਜ ਇੰਨੇ ਦੂਰ ਆਏ ਹੋਏ ਹੋ ਹਨਾ, ਤੇ ਇੱਥੇ ਫਿਰ ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ ਜੀ ਜਿੱਥੇ ਵੀ ਆਪਣਾ ਕੋਈ ਅ- ਅ- ਸਾਂਝੀ ਸਾ ਪੰਚਾਇਤੀ ਥਾਂ ਹੁੰਦਾ ਕਿਤੇ, ਉਹਨਾਂ ਨੂੰ ਇਹ ਥਾਂ ਵੀ ਪੰਚਾਇਤੀ ਹੀ ਹੈ।
ਸਾਂਝੀ ਜੀ ਜਗ੍ਹਾ, ਠੀਕ ਹੈ, ਪੰਚਾਇਤੀ ਥਾਂ ਹੈ ਜਿਹੜਾ ਮੈਂ ਪਹਿਲਾਂ ਦਿਖਾ ਕੇ ਹਟਿਆ। ਇਧਰੋਂ ਕੰਮ ਵੀ ਚੱਲੀ ਜਾਂਦਾ, ਤੁਸੀਂ ਦੇਖ ਲਓ। ਬਾਕੀ ਉਧਰ ਪਰਿਵਾਰ ਬੈਠਾ ਹਨਾ, ਲੰਮੀ ਨਿਗਾਹ ਮਾਰੋਗੇ ਤੁਸੀਂ, ਉਧਰ ਬੀਬੀਆਂ ਵੀ ਬੈਠੀਆਂ ਹੋਈਆਂ ਨੇ,
ਜਿੱਥੇ ਵਾਹਨ ਵਿਹਲਾ ਮਿਲ ਜਾਂਦਾ ਉੱਥੇ ਬਹਿ ਜਾਂਦੇ ਆ।
ਉੱਥੇ ਬਹਿ ਜਾਂਦੇ ਹੋ, ਠੀਕ ਹੈ।
ਹਾਂਜੀ।
ਮਤਲਬ ਦੂਰ ਦੂਰ ਪਿੰਡਾਂ ਦੇ ਵਿੱਚ ਤੁਸੀਂ ਆਪਦਾ
ਅਸੀਂ ਜੀ ਉੱਥੇ ਮਤਲਬ ਬਠਿੰਡਾ ਲਾ ਕੇ, ਕਾਲ ਵਾਲੇ ਮੰਡੀ ਲਾ ਕੇ, ਰਾਮਾ ਮੰਡੀ ਲਾ ਕੇ, ਇੱਧਰ ਮਤਲਬ ਬਰਨਾਲਾ ਲਾ ਕੇ, ਇੱਧਰ ਮਤਲਬ ਸਤੂਰ ਲਾ ਕੇ, ਇੱਥੇ ਸਾਰੇ ਏਰੀਏ 'ਚ ਫਿਰਦੇ ਆ।
ਸਾਰੇ ਏਰੀਏ ਦੇ ਵਿੱਚ, ਠੀਕ ਆ।
ਹਾਂਜੀ।
ਤੇ ਮਤਲਬ ਮੈਂ ਇਹ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਵੀ ਤੁਸੀਂ ਦੇਖੋ ਹਨਾ, ਹਰਾ ਨਹੀਂ ਹੈਗਾ, ਤੂੜੀ ਨਹੀਂ ਹੈਗੀ, ਫਿਰ ਵੀ ਪਸ਼ੂ ਪਾਲਦੇ ਹੋ, ਤੇ ਜਿਨ੍ਹਾਂ ਕੋਲੇ ਮਤਲਬ ਵੀ ਸਾਰਾ ਕੁਝ ਹੈਗਾ, ਕੱਖ ਕੰਡਾ ਹੈਗਾ ਹਨਾ, ਉਹ ਮੁੱਖ ਮੋੜਦੇ ਜਾਂਦੇ ਆ, ਕੀ ਕਾਰਨ ਹੈ?
ਹਾਂਜੀ, ਪਾਲ ਲੈਂਦੇ। ਉਹ ਉਹ ਜੇ ਔਖੇ ਹੁੰਦੇ, ਮੁੜਕਾ ਆਉਂਦਾ ਉਹਨਾਂ ਨੂੰ, ਮੁੜਕਾ ਆਉਂਦਾ ਕਿ ਉਹਨਾਂ ਦਾ ਗੋਹਾ ਵੀ ਸੱਟਣਾ ਪੈਂਦਾ ਹੈ ਤੇ ਸਾਫ ਸਫਾਈ ਕਰਨੀ ਪੈਂਦੀ ਹੈ, ਰਾਤ ਨੂੰ ਪਹਿਰਾ ਵੀ ਦੇਣਾ ਪੈਂਦਾ ਹੈ।
ਮੁੜਕਾ ਆਉਂਦਾ। ਠੀਕ ਹੈ, ਠੀਕ ਹੈ।
ਦਿਨੇ ਪਸ਼ੂ ਚਾਰ ਕੇ ਰਾਤ ਨੂੰ ਘੰਟਾ ਦੋ ਘੰਟਾ ਪੈਣਾ ਮੈਂ, ਫਿਰ ਰਾਤ ਨੂੰ ਪਹਿਰਾ ਦੇਣਾ ਹੁੰਦਾ।
ਅੱਛਾ, ਇੱਕ ਘੰਟਾ ਦੋ ਘੰਟੇ ਪੈਂਦੇ ਹੋ ਤੁਸੀਂ ਤੇ ਰਾਤ ਨੂੰ ਪਹਿਰੇ ਤੇ ਹੁੰਦੇ ਹੋ।
ਹਾਂ, ਫਿਰ ਰਾਤ ਨੂੰ ਪਹਿਰਾ ਦੇਣਾ ਪੈਂਦਾ ਹੈ।
ਅੱਛਾ, ਇਹਨਾਂ ਪਸ਼ੂਆਂ ਤੇ।
ਹਾਂਜੀ
ਤੇ ਮਤਲਬ ਹੁਣ ਜਿਹੜੇ ਆਪਾਂ ਇੱਥੇ ਪਸ਼ੂ ਜਿਹੜੇ ਦਿਖਾਏ ਆ ਤੁਹਾਡੇ, ਘੱਟੋ ਘੱਟ ਵੀ ਮਤਲਬ ਪੱਚੀ ਪਸ਼ੂ ਸੀਗੇ, ਤੇ ਉਧਰ ਵੀ ਟੋਬੇ 'ਚ ਵੀ ਬੈਠੇ ਆ ਹਨਾ।
ਹਾਂ, ਬਸ ਪੈਂਤੀ ਚਾਲੀ ਪਸ਼ੂ ਟੋਬੇ 'ਚ ਹੈ।
ਠੀਕ ਹੈ, ਸਮਝ ਗਏ ਗੱਲ।
ਹਾਂਜੀ,
ਵੀ ਇੰਨੇ ਤੁਸੀਂ ਫਿਰ ਇਹ ਕਿੱਥੋਂ ਲੈਂਦੇ ਹੋ ਤੁਸੀਂ?
ਇਹ ਸਾਡੇ ਪਿੰਡਾਂ 'ਚ ਮਤਲਬ ਬਾਗਵੀ ਬਣੀ ਹੋਈ ਹੈ, ਨੇੜੇ ਨੇੜੇ ਪਿੰਡਾਂ 'ਚ, ਕਿਤੇ ਕਿਸੇ ਦੀ ਦੋ ਹੈ, ਕਿਸੇ ਦੀ ਚਾਰ ਹੈ, ਕਿਸੇ ਦੀ ਇੱਕ ਹੈ, ਐਂ ਕਰਕੇ ਮਤਲਬ ਜਾਣ ਪਛਾਣ 'ਚ ਬਣੀ ਹੋਈ ਹੈ।
ਬਾਕਬਾਈ ਬਣੀ ਹੋਈ ਹੈ। ਠੀਕ ਹੈ। ਦਿਹਾਰੇ ਤੇ ਲੈਤੀਆਂ ਹੁੰਦੀਆਂ?
ਜਾਰੇ ਤੇ ਹੱਥ ਤੇ ਜੀ।
ਅੱਧ ਤੇ।
ਹਾਂਜੀ
ਠੀਕ ਹੈ। ਇਹ ਮਤਲਬ ਅੱਧਾ ਮਾਲ ਆ ਜਿਹੜਾ ਤੁਹਾਡਾ ਤੇ ਅੱਧਾ ਜਿਹੜੇ ਜ਼ਿਮੀਦਾਰ ਤੁਹਾਨੂੰ ਦਿਹਾਰੇ ਤੇ ਦਿੰਦੇ ਆ।
ਹਾਂਜੀ, ਅਸੀਂ ਲੈਂਦੇ ਜੀ ਕੱਟੀ ਦੋ ਸਾਲ ਦੀ, ਪੌਣੇ ਦੋ ਸਾਲ ਦੀ, ਦੋ ਸਾਲ ਦੀ ਕੱਟੀ ਲੈ ਗਏ, ਦੋ ਸਾਲ ਤੋਂ ਸਾਨੂੰ ਸਾਹਮਣੇ ਪੈਂਦੀ ਹੈ।
ਠੀਕ ਹੈ,
ਦੋ ਜਦੋਂ ਤਿਆਰ ਹੋ ਗਈ ਸੂਪੀ, ਉਦੋਂ ਅੰਗ ਕਿਤੇ ਵਿੱਚ ਅੱਧ ਅੱਧ ਕਰ ਲੈਂਦੇ ਹਾਂ।
ਠੀਕ ਹੈ। ਅੱਛਾ, ਅੱਧੋ ਅੱਧ ਕਰ ਲੈਣੇ ਅੰਗ ਕੇ ਸਰਬਸੰਮਤੀ ਨਾਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਉਹਦੇ ਚ ਵੀ ਤੁਸੀਂ ਕਮਾਈ ਮਤਲਬ ਬਚ ਜਾਂਦੀ ਹੈ ਤੁਹਾਨੂੰ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਇੱਕ ਮੈਂ ਹੋਰ ਦੇਖਿਆ ਰਾਮਦਾਸ ਜੀ, ਤੁਹਾਡੇ ਪਸ਼ੂ ਆ ਜਿਹੜੇ ਹਨਾ ਸਾਰੇ, ਇੱਧਰ ਮੈਂ ਦਿਖਾਵਾਂ ਵੀ ਕੋਈ ਇੰਨੇ ਲਿੱਸੇ ਨਹੀਂ ਹੈਗੇ। ਇੱਧਰ ਝੋਟੀ ਖੜੀ ਹੈ, ਤੁਸੀਂ ਇਹ ਦੇਖ ਲਓ ਹਨਾ, ਚੰਗੀ ਆ, ਘੱਟੋ ਘੱਟ ਨਾ ਵਾਲਾ ਸੂਣ ਦੇ ਵੇਲੇ ਘੱਟੋ ਘੱਟ ਇਹ ਅੱਸੀ ਪਚਾਸੀ ਹਜ਼ਾਰ ਦੀ ਵੇਚਣ ਆਏ ਨੇ। ਸਾਰੇ ਚੰਗੀ ਸਿਹਤ ਵਾਲੇ ਹੈਗੇ, ਐ ਨਹੀਂ ਹੈਗਾ, ਚੰਗੀਆਂ ਨਸਲਾਂ ਨੇ। ਤੇ ਰਾਮਦਾਸ ਫਿਰ ਮਤਲਬ ਵੀ ਮੈਂ ਇਹ ਕਹਿੰਦਾ ਵੀ ਚੰਗੇ ਪਸ਼ੂ ਵੀ ਆ ਜਾਂਦੇ ਹੋਣਗੇ ਤੁਹਾਡੇ, ਚੰਗੇ ਦੁੱਧ ਵਾਲੇ ਹਨਾ, ਤੇ ਉਹ ਉਹ ਫਿਰ ਮਤਲਬ ਚੰਗੀ ਕੀਮਤ ਤੇ ਵਿਕਦੇ ਹੋਣਗੇ
ਹਾਂਜੀ ਹਾਂਜੀ ਹਾਂਜੀ। ਉਹ ਅਸੀਂ ਤਾਂ ਪਹਿਲੇ ਝੋਟੀ ਤਿਆਰ ਕਰਕੇ ਵੇਚ ਦਿੰਦੇ ਹੁੰਦੇ ਆ।
ਪਹਿਲਣ ਝੋਟੀ?
ਸਾਡੇ ਕੋਲ ਪਸ਼ੂ ਇਹੋ ਜਿਹੇ ਵੀ ਆਉਂਦੇ ਆ ਕਿ ਉਹ ਜੇ ਮੈਲ ਮੌਲੀ ਹੁੰਦੀ ਹੈ, ਮੌਲੀ ਆਪਣੇ ਪਹਿਲਾਂ ਸੂਏ ਦੀ, ਉਹ ਪੰਜ ਪੰਜ ਲੀਟਰ ਇੱਕ ਟਾਈਮ ਦੀ ਦਿੰਦੀ ਹੈ।
ਹਾਂ ਹਾਂ। ਅੱਛਾ, ਪੰਜ ਲੀਟਰ ਇੱਕ ਟਾਈਮ ਦੀ ਬੌਲੀ ਵਾਲੇ ਚੰਗੇ ਪਸ਼ੂ।
ਹਾਂ, ਮੌਲੀ ਚੰਗੇ ਪਸ਼ੂ ਦੇ ਇਹੋ ਜਿਹੇ ਵੀ ਸਾਡੇ ਕੋਲ ਪਸ਼ੂ ਆ ਜਾਂਦੇ ਆ।
ਠੀਕ ਹੈ, ਚੰਗੀ ਕੱਟੀ ਆ ਜਾਂਦੀ ਹੈ।
ਹਾਂਜੀ,
ਹਾਂ, ਇਹ ਮਤਲਬ ਮੈਂ ਬਹੁਤ ਦੇਖਿਆ, ਇੱਕ ਸਾਡੇ ਪਿੰਡ ਵੀ ਸੀਗੇ ਬਜ਼ੁਰਗ, ਉਹਨਾਂ ਨੇ ਕੱਟੀ ਲੈਤੀ ਸੀ ਤੇ ਪਹਿਲੇ ਸੂਈ ਉਹਨੇ ਕਹਿੰਦੇ ਵੀ ਮਤਲਬ ਬਾਰਾਂ ਤੇਰਾਂ ਲੀਟਰ ਦੁੱਧ ਚੰਗਾ ਦਿੱਤਾ। ਠੀਕ ਹੈ, ਰਵਾ ਹੁੰਦਾ ਹਨਾ।
ਉਹ ਰਵਾ ਹੁੰਦਾ ਸੀ ਬਾੜੇ ਬਾੜੇ ਪਸ਼ੂ ਦਾ, ਰਵਾ ਹੁੰਦਾ ਬਾੜੇ ਪਸ਼ੂ ਦਾ।
ਤੇ ਮਤਲਬ
ਹੁਣ ਸਾਡੇ ਕੋਲ ਤਾਂ ਸਾਰਾ ਸਾਰਾ ਕੁਛ ਮੈਲ ਹੈ, ਤੇ ਵਿੱਚ ਚੰਗੀਆਂ ਵੀ ਹੈ, ਵਿੱਚ ਮਾੜੀਆਂ ਵੀ ਹੈ।
ਠੀਕ ਹੈ, ਮਾੜੀਆਂ ਵੀ ਹੈ।
ਹਾਂ,
ਤੇ ਜੇ ਕੋਈ ਕੱਟੀ ਮਤਲਬ ਕਿਸੇ ਨੂੰ ਚਾਹੀਦੀ ਹੁੰਦੀ ਹੈ ਵੀ ਮਤਲਬ ਤੁਸੀਂ ਦੇ ਦਿੰਦੇ ਹੋ ਕਿ ਮਾਲਕਾਂ ਨੂੰ ਪੁੱਛੇ ਤੋਂ ਬਿਨਾਂ ਨਹੀਂ?
ਨਹੀਂ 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 ਪੁੱਛੇ ਬਿਨਾਂ ਮਾਲਕ ਨਾਲ ਸਾਡੀ ਗੱਲ ਹੋਈ ਹੈ ਕਿ ਜਦੋਂ ਤਿਆਰ ਹੋ ਗਈ ਸੂਪੀ ਫਿਰ ਜਾਂ ਦੁੱਧ ਕਰਦੇ ਹਾਂ।
ਅੱਛਾ, ਠੀਕ ਹੈ, ਫਿਰ ਅੱਧੋ ਅੱਧ ਕਰਦੇ ਹੋ।
ਹਾਂ, ਜਦੋਂ ਦੋ ਢਾਈ ਸਾਲ ਤਿੰਨ ਸਾਲ ਅਸੀਂ ਫਿਰਦੇ ਰਹੇ, ਤੇ ਉਹ ਸੂਈ ਨੇ ਮਤਲਬ ਫੰਡਰ ਰਹਿ ਗਈ, ਉਹ ਵੇਚ ਕੇ ਫਿਰ ਅਸੀਂ ਸਹਿਮਤੀ ਨਾਲ ਦੁੱਧ ਕਰ ਲੈਂਦੇ ਹਾਂ।
ਹਾਂ, ਅੱਛਾ, ਠੀਕ ਹੈ। ਤੇ ਫਿਰ ਵਿਸ਼ਵਾਸ ਜਿਹੜਾ ਤੁਹਾਡੇ ਤੇ ਕਿਵੇਂ ਕਰਦੇ ਆ ਕਿ ਪੱਕੀ ਤੁਸੀਂ ਆਧਾਰ ਕਾਰਡ ਵਗੈਰਾ ਦਿੰਦੇ ਹੋ ਅਗਲੇ ਨੂੰ, ਆਇਡੈਂਟੀ?
ਮੈਂ ਜੀ ਵੈਸੇ ਬਾਗਵੀਂ ਬਣੀ ਹੋਈ ਹੈ, ਉਹਨਾਂ ਨੂੰ ਵੀ ਤਸੱਲੀ ਹੈ, ਉਹਨਾਂ ਨੂੰ ਵੀ ਪਛਾਣ ਹੁੰਦੀ ਹੈ ਬੰਦੇ ਦੀ ਵੀ ਇਹ ਬੰਦੇ ਕਿਹੋ ਜਿਹੇ ਕਿਹੋ ਜਿਹਾ ਬੰਦਾ ਹੈ।
ਤਸੱਲੀ ਹੈ ਕਿ ਕਿਹੇ ਜੇ ਹੈ ਹਨਾ।
ਹਾਂ, ਹੁਣ ਮੈਂ ਵੀ ਜੇ ਮੇਰੇ ਜਵਾਈਆਂ ਨੂੰ ਹੋਰ ਰਿਸ਼ਤੇਦਾਰਾਂ ਨੂੰ ਘੱਟੋ ਘੱਟ ਪੰਜਾਹ ਪਸ਼ੂ ਮੈਂ ਦਵਾ ਰੱਖੇ ਮੇਰੇ ਜ਼ਿੰਮੇ ਤੇ।
ਠੀਕ ਹੈ।
ਹਾਂਜੀ, ਸਾਡੇ ਪਿੰਡ ਦੇ ਨੇੜੇ ਤੇੜੇ ਤੋਂ
ਅੱਛਾ, ਮਤਲਬ ਠੀਕ ਹੈ ਵੀ ਪੰਜਾਹ ਪਸ਼ੂ ਤੁਸੀਂ ਦਵਾਈ ਬੈਠੇ ਹੋ ਤੁਹਾਡੀ ਜਾਣ ਪਛਾਣ ਤੇ।
ਹਾਂ ਦਵਾਈ ਬੈਠਿਆ ਜਾਣ ਪਛਾਣ 'ਚ।
ਤੇ ਫਿਰ ਮੈਨੂੰ ਐਂ ਦੱਸੋ ਵੀ ਵੱਡੀਆਂ ਹੋ ਗਈਆਂ, ਇਹਨਾਂ ਦੀ ਜਾਣ ਮਤਲਬ ਪਛਾਣ ਜੀ ਕਿਵੇਂ ਰਹਿੰਦੀ ਹੈ ਵੀ ਕਿ ਨੰਬਰ ਨੰਬਰ ਲਾਉਣੇ ਹੋ ਕਿ?
ਨਹੀਂ ਨਹੀਂ ਨਹੀਂ, ਸਾਨੂੰ ਸਾਰੀ ਪਛਾਣ ਹੈ ਇਹਨਾਂ ਦੀ। ਜੇ ਪਹਿਲਾਂ ਤਾਂ ਅਸੀਂ ਸੂਜੀ ਕੰਮ ਚਲਾਇਆ ਸੀ, ਪਰ ਉਹ- ਉਸ ਟਾਈਮ ਤਾਂ ਅਸੀਂ ਐਂ ਹੋ ਗਏ ਸੀ ਵੀ ਪ- ਰਲ ਕੇ ਪਸ਼ੂ ਅਸੀਂ ਰੱਸੀਆਂ ਬੰਨ ਬੰਨ ਕੇ ਨਿਸ਼ਾਨੀ ਕਰ ਲੈਂਦੇ ਸੀ।
ਹਾਂ।
ਹੁਣ ਕੁਦਰਤੀ ਜਾਣ ਪਛਾਣ ਹੋ ਜਾਂਦੀ ਹੈ, ਪਛਾਣ ਹੋ ਜਾਂਦੀ ਹੈ ਵੀ ਆਹ ਪਸ਼ੂ ਉਹਦਾ ਹੈ ਜਾਂ ਪਸ਼ੂ ਇਹਦਾ ਹੈ।
ਅੱਛਾ, ਇਹ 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 ਮਤਲਬ ਤੁਹਾਡੀ ਡਿਊਟੀ ਹੋ ਗਈ ਹਨਾ?
ਡਿਊਟੀ ਬਸ ਕੋਰਸ ਹੀ ਹੋ ਗਿਆ ਇਹ।
ਕੋਰਸ ਹੋ ਗਿਆ, ਠੀਕ ਹੈ, ਪੱਕੀ ਡਿਊਟੀ ਹੈ।
ਹਾਂਜੀ, ਪੱਕੀ ਡਿਊਟੀ ਹੋ ਗਈ।
ਤੇ ਇਹਨਾਂ ਨੂੰ ਫਿਰ ਮੱਛਰ ਮੁੱਛਰ ਤੋਂ ਮਤਲਬ ਕਿਵੇਂ ਕਰਦੇ ਹੋ?
ਰਾਤ ਨੂੰ ਜੇ ਧੂੰਆਂ ਧਾਮਾ ਕਰਦੇ ਹਾਂ ਤੇ ਬਾਹਲਾ ਮੱਛਰ ਹੋ ਜਾਂਦਾ ਹੈ, ਤਾਂ ਅਸੀਂ ਕੂੜਾ ਕਾੜਾ ਇਕੱਠਾ ਕਰਕੇ ਧੂੰਆਂ ਕਰ ਦਿੰਦੇ ਹਾਂ।
ਅੱਛਾ, ਧੂੰਆਂ ਕਰ ਦਿੰਦੇ ਹੋ, ਠੀਕ ਹੈ, ਇਹ ਇਹਨਾਂ ਦਾ ਬਚਾਅ ਹੋ ਜਾਂਦਾ।
ਹਾਂਜੀ ਹਾਂਜੀ।
ਤੇ ਠੰਡ ਦੇ ਵਿੱਚ ਫਿਰ?
ਠੰਡ ਦੀ ਅਸੀਂ ਬਣਾਉਂਦੇ ਹੁੰਦੇ ਜੀ ਝੁੱਲ ਇਹਨਾਂ ਦਾ, ਜਿਹੜੇ ਬੋਰੀ ਹੁੰਦੀ ਹੈ ਦੂਜੀ, ਉਹਨਾਂ ਦੇ ਮਤਲਬ ਪੰਜਾਹ ਚਾਰ ਪੰਜ ਬੋਰੀਆਂ ਸੌਂ ਕੇ ਤੇ ਉਹਨਾਂ ਦਾ ਝੁੱਲ ਬਣਾ ਦਿੰਦੇ ਆ।
ਠੀਕ ਹੈ, ਹਾਂ, ਠੀਕ ਹੈ,
ਉਹ ਗਰਮੈਸ਼ ਜਿਹੀ ਹੋ ਜਾਂਦੀ, ਉਹਦੇ ਨਾਲ ਬੈਠੇ ਰਹਿੰਦੇ।
ਬਸ ਬੈਠੇ ਰਹਿੰਦੇ ਆ ਹਨਾ, ਕੋਈ ਬਿਮਾਰ ਨਹੀਂ ਹੁੰਦਾ ਕਦੇ?
ਹਾਂਜੀ ਹਾਂਜੀ। ਨਾ ਨਹੀਂ ਨਹੀਂ, ਇੱਕ ਵੀ ਸਾਡੇ ਕੋਲ ਤੇ ਠੰਡ 'ਚ ਤਾਂ ਪਸ਼ੂ ਕੋਈ ਇੱਕ ਬਿਮਾਰ ਨਹੀਂ ਹੋਇਆ ਅਜੇ ਤੱਕ।
ਡਾਕਟਰੀ ਮਤਲਬ ਲੋੜ ਕਦੇ ਪਈ ਨਹੀਂ? ਹੋਇਆ ਨਹੀਂ ਅਜੇ ਤੱਕ।
ਨਹੀਂ ਜੀ, ਉਹੀ ਮਤਲਬ ਕੋਈ ਅਫਾਰਾ ਫੁਰਾ ਆ ਗਿਆ, ਕੋਈ ਕੋਈ ਸਪਰੇਅ ਦਾ ਕੱਖ ਖਾ ਗਈ, ਉਹ ਉਸ ਬਾਰੇ ਅਸੀਂ ਦਵਾਈ ਦੂਈ ਲੈਂਦੇ ਹੁੰਦੇ ਹਾਂ।
ਹਾਂ, ਠੀਕ ਹੈ, ਲਈ ਨਹੀਂ ਕਦੇ।
ਉਹ ਠੰਡ ਦੀ ਦਵਾਈ ਅਸੀਂ ਲਈ ਨਹੀਂ ਹਜੇ ਤੱਕ। ਨਹੀਂ ਜੀ,
ਬੜੀ ਬਾ ਕਮਾਲ ਆ ਹਨਾ, ਲੋਕ ਤਾਂ ਮਤਲਬ ਅਸੀਂ ਤਾਂ ਇੱਥੇ ਝੁੱਲ ਪਾ ਪਾ ਕੇ ਅੰਦਰ ਕਰੀ ਜਾਂਦੇ ਹੈਗੇ, ਤੇ ਉਹ ਤੁਸੀਂ ਦੇਖ ਲਓ ਵੀ ਬਿਮਾਰ ਹੋਏ ਹੀ ਰਹਿੰਦੇ ਆ, ਗਰਮ ਸਰਦ ਹੋ ਗਏ, ਨਵਾ ਦੋ।
ਨਹੀਂ। ਉਹ ਉਦੋਂ ਹੀ ਹੁੰਦਾ ਜੀ, ਜਿਹੜਾ ਪਸ਼ੂ ਅੰਦਰ ਬੰਨੇ ਹੁੰਦਾ ਹੈ, ਤਾਂ ਆਪਾਂ ਇੱਕਦਮ ਬਾਹਰ ਕੱਢਦੇ ਹਾਂ, ਹਵਾ ਲੱਗਦੀ ਠੰਡੀ, ਉਹਨਾਂ ਨੂੰ ਸਰਦੀ ਫਿਰ ਉਹ ਠੰਡ ਲੱਗਦੀ ਹੈ।
ਹਾਂ ਹਾਂ,
ਸਾ- ਸਾਡੇ ਪਸ਼ੂਆਂ ਨੂੰ ਸੁਭਾਅ ਬਣਿਆ ਹੋਇਆ ਹੈ, ਭਾਵੇਂ ਬਰਫ਼ ਡਿੱਗਦੀ ਹੋਏ ਫਿਰ ਵਿੱਚੋਂ ਝੁੱਲ ਹੋਵੇ, ਝੁੱਲ ਨਾਲ ਹੋ ਜਾਂਦਾ ਗਰਮੈਸ਼, ਵੈਸੇ ਨਹੀਂ ਮੰਨਦਾ ਪਸ਼ੂ ਬੈਠੇ ਰਹਿੰਦਾ।
ਠੰਡ ਲੱਗ ਜਾਂਦੀ। ਠੀਕ ਹੈ, ਠੀਕ ਹੈ। ਮਤਲਬ ਤੁਸੀਂ ਮਤਲਬ ਪਾਲ ਕੇ ਵੇਚਣ ਦਾ ਕੰਮ ਕਰਦੇ ਹੋ, ਦੁੱਧ ਪਾਉਣ ਦਾ ਕੰਮ ਨਹੀਂ ਕਰਦੇ ਹਨਾ?
ਦੁੱਧ ਤਾਂ ਜੇ ਇੱਕ ਦੋ ਮੈਸੇਜ ਜੋ ਘਰੇ ਰੱਖੀ ਅਸੀਂ, ਅੰਗ ਉਂਗ ਆ ਗਏ ਆਪ ਚਾਹ ਪਾਣੀ ਵਾਸਤੇ, ਉਹ ਵੀ ਦੁੱਧ ਵੀ ਪਾ ਦੇਣਾ, ਖਰਚਾ ਪਾਣੀ ਵੀ ਕੱਢਣਾ ਪੈਂਦਾ ਕਰਦਾ।
ਅੱਛਾ, ਠੀਕ ਠੀਕ ਹੈ, ਠੀਕ ਹੈ। ਤੇ ਇੱਧਰੋਂ ਵਧੀਆ ਰੋਟੀ ਚੱਲਦੀ ਹੈ?
ਹਾਂ, ਵਧੀਆ ਟਾਈਮ ਪਾਸ ਹੋ ਜਾਂਦਾ ਜੀ।
ਤੇ ਅੱਛਾ, ਉਹ ਉੱਥੇ ਫਿਰ ਮਤਲਬ ਵੀ ਜਿਵੇਂ ਇੱਥੇ ਤਾਂ ਅੱਜ ਆਪਾਂ ਊਂ ਬੈਠੇ ਹਾਂ ਜਿਵੇਂ ਗੱਡੀਆਂ ਤੇ, ਤੇ ਉੱਥੇ ਫਿਰ ਤੁਸੀਂ ਛੱਤ ਵਗੈਰਾ ਆਪਦੀ ਘਰ ਵਗੈਰਾ ਵਧੀਆ?
ਹਾਂ ਹਾਂਜੀ, ਵਧੀਆ ਹੋ ਗਿਆ ਜੀ। ਘਰ ਤਿੰਨ ਕਮਰੇ ਪਾ ਰੱਖੇ, ਲੈਂਟਰ ਟੋਟਾ ਪੱਦੇ ਗਏ, ਚਾਰ ਦੀਵਾਰੀ।
ਅੱਛਾ, ਵਧੀਆ, ਮਤਲਬ ਚੜ੍ਹਦੀ ਕਲਾ ਹੈ।
ਹਾਂਜੀ, ਬਿਲਕੁਲ।
ਨਹੀਂ, ਚੜ੍ਹਦੀ ਕਲਾ ਚਾਹੀਦੀ ਹੈ ਹਨਾ।
ਹਾਂਜੀ ਬਿਲਕੁਲ, ਗੇਟ ਗੋਟ ਲਾ ਕੇ।
ਤੇ ਪੰਜਾਬ ਨੇ ਤੁਹਾਨੂੰ ਮਤਲਬ ਮੈਂ ਕਹਿੰਦਾ ਵੀ ਬਹੁਤ ਕੁਝ ਦਿੱਤਾ।
ਮੈਂ ਬਿਲਕੁਲ ਮਦਦ ਦਿੱਤੀ ਜੀ। ਪੰਜਾਬ ਪੰਜਾਬ ਵਰਗਾ ਤਾਂ ਕੋਈ ਦੇਸ਼ ਹੀ ਨਹੀਂ ਜੀ। ਮੈਂ ਹਰਿਆਣਾ ਘੁੰਮ ਲਿਆ, ਰਾਜਸਥਾਨ ਘੁੰਮ ਲਿਆ, ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਹਿਮਾਚਲ, ਜੈਂਡ ਕਾ ਸਾਰੇ ਘੁੰਮ ਲਿਆ, ਆਪਣੇ ਪੰਜਾਬ ਵਰਗਾ ਦੇਸ਼ ਹੈ ਨਹੀਂ।
ਸਾ- ਸਾਰੇ ਘੁੰਮੇ,
ਸਾਰੇ ਘੁੰਮੇ ਸਾਰੇ ਏਰੀਆ ਜੀ।
ਪੰਜਾਬ ਇੱਕ ਨੰਬਰ ਹੈ।
ਪੰਜਾਬ ਇੱਕ ਨੰਬਰ ਹੈ।
ਪੰਜਾਬ ਦੇ ਵਿੱਚ ਡਰ ਕਿੰਨਾ ਕੁ?
ਇੱਜ਼- ਇੱਜ਼ਤ ਦੇ ਬਾਰੇ ਵੀ ਤੇ ਗਰੀਬ ਨੂੰ ਗਰੀਬ ਦੇ ਤਰਸ ਵੀ ਕਰਦਾ ਹੈ ਪੰਜਾਬ।
ਠੀਕ ਹੈ, ਪੰਜਾਬ ਇਹ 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 ਸਾਰਿਆਂ ਨੂੰ ਵੱਡੀ ਗੱਲ ਹੈ ਹਨਾ।
ਹਾਂਜੀ, ਵੱਡੀ ਗੱਲ ਹੈ, ਮੇਨ ਗੱਲ ਹੈ ਇਹ ਕਿ ਉਹ ਆਪਣੇ ਪੰਜਾਬ 'ਚ ਹਰ ਗੁਰਬਾਣੀ ਚੱਲਦੀ ਹੈ ਆਥਣ ਤੜਕੇ, ਉਹ ਗੁਰਬਾਣੀ ਹੋਰ ਪਿੰਡਾਂ 'ਚ ਹੋਰ ਦੇਸ਼ਾਂ 'ਚ ਹੈ ਨਹੀਂ, ਮ- ਹਰਿਆਣੇ 'ਚ ਹੈ ਨਹੀਂ, ਰਾਜਸਥਾਨ 'ਚ ਹੈ ਨਹੀਂ, ਬਿਹਾਰ 'ਚ, ਮਹਾਰਾਸ਼ਟਰ 'ਚ ਕਿਤੇ ਵੀ ਹੈ ਨਹੀਂ।
ਹਾਂ, ਠੀਕ, ਦੇਸਾਂ 'ਚ ਹੈ ਨਹੀਂ। ਠੀਕ ਹੈ,
ਜਿੱਥੇ ਪੰਜਾਬ 'ਚ ਗੁਰਬਾਣੀ ਚੱਲਦੀ ਆ ਸ਼ਾਮ ਸਵੇਰੇ, ਉਹਦੇ ਨਾਲ ਮਤਲਬ ਪੰਜਾਬ ਆਪਣਾ ਠੀਕ ਹੈ, ਮੋਹ ਪਿਆਰ ਬਣਿਆ ਹੋਇਆ।
ਅੱਛਾ, ਮੋਹ ਪਿਆਰ ਬਣਿਆ ਹੋਇਆ ਹੈ ਹਨਾ।
ਹਾਂਜੀ।
ਇੱਥੇ ਡਰ ਡੁੱਕਰ ਵੀ ਜਮਾ ਨਹੀਂ ਹੈਗਾ।
ਨਹੀਂ ਜੀ, ਡਰ ਵੈਸੇ ਪਰ- ਪਰਿਵਾਰ ਆਪਣੇ ਨਾਲ ਹੈ।
ਅੱਛਾ,
ਰਾਤ ਨੂੰ ਵੀ ਅੱਜ ਕੱਲ੍ਹ ਅਮਲੀ ਸਬਲੀ 'ਚ ਫਿਰਦੇ, ਉਹਨਾਂ ਦਾ ਪਹਿਰਾ ਦੇਣਾ ਪੈਂਦਾ।
ਪਹਿਰਾ ਦੇਣਾ ਪੈਂਦਾ, ਇੰਨਾ ਕੁ ਤਾਂ ਕਰਨਾ ਪੈਂਦਾ ਹਨਾ, ਠੂ ਠੱਪ, ਫਿਰ ਇੰਨੇ ਨਾਲ ਬਚਤ ਵੀ ਰਹਿੰਦੀ ਹੈਗੀ।
ਹਾਂ ਹਾਂ ਹਾਂਜੀ।
ਤੇ ਬਈ ਮੈਂ ਇਹ ਗੱਲ ਕਹਿਣਾ ਹੈਗਾ ਹਨਾ, ਮਤਲਬ ਕੋਈ ਡਰ ਨਹੀਂ, ਡੁੱਕਰ ਨਹੀਂ ਇੱਥੇ ਸਾਡੇ ਪੰਜਾਬ ਦੇ ਵਿੱਚ, ਸ਼ਾਂਤਮਈ ਮਾਹੌਲ ਆ, ਹਨਾ?
ਹਾਂਜੀ, ਸ਼ਾਂਤ ਮਾਹੌਲ ਹੈ ਜੀ ਬਿਲਕੁਲ।
ਤੇ ਕਿਸੇ ਨੂੰ ਮੈਨੂੰ ਐ ਲੱਗਦਾ ਕੋਈ ਤੁਹਾਨੂੰ ਕਿਤੇ ਮਾੜਾ ਮੋਟਾ ਵੀ ਨਹੀਂ ਕਿਹਾ ਹੋਣਾ ਕਿਤੇ।
ਨਹੀਂ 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 ਨਹੀਂ, ਹੁਣ ਆਹ ਸਾਹਮਣੇ ਠੇਕਾ ਹੈ, ਠੇਕੇ ਦੇ ਸਾਹਮਣੇ ਬੈਠੇ ਅਸੀਂ, ਸਾਹਮਣੇ ਠੇਕੇ ਦੇ ਸਾਹਮਣੇ ਬੈਠੇ ਆ, ਦਾਰੂ ਪੀਣ ਵਾਲੇ ਪੀਂਦੇ ਹੀ ਹੈ ਵਿਚਾਰੇ, ਲੇਕਿਨ ਇੱਕ ਇੱਕ ਕੋਈ ਬੰਦਾ ਸਾਡੇ ਡੇਰੇ 'ਚ ਨਹੀਂ ਵੜਦਾ।
ਠੀਕ ਹੈ, ਠੇਕੇ ਦੇ ਸਾਹਮਣੇ। ਠੀਕ ਹੈ, ਵੀ ਮਤਲਬ ਜਿਵੇਂ ਆਖੀ ਕਿ ਧੀ ਭੈਣ ਕੰਨੀ ਕੋਈ ਮਤਲਬ ਆ ਕੋਈ ਵਾ- ਵਾਸਤਾ ਹੀ ਨਹੀਂ ਹੈਗਾ, ਹਨਾ?
ਨਹੀਂ ਨਹੀਂ ਨਹੀਂ, ਹਾਂ ਹਾਂ ਹਾਂ, ਬਿਲਕੁਲ ਹੀ ਨਹੀਂ। ਨਹੀਂ ਨਹੀਂ ਨਹੀਂ, ਕਿ ਹਰੇਕ ਪਿੰਡਾਂ 'ਚ ਹੀ ਜਾਂਦੇ ਹਾਂ ਅਸੀਂ, ਹਰੇਕ ਠੇਕੇ ਕੋਲੇ ਬਹਿ ਜਾਂਦੇ ਹਾਂ, ਆਸੇ ਪਾਸੇ ਬਹਿ ਜਾਂਦੇ ਹਾਂ, ਦੂਰ ਵੀ ਬਹਿ ਜਾਂਦੇ ਹਾਂ, ਲੇਕਿਨ ਸਾਡੇ ਡੇਰੇ 'ਚ ਕੋਈ ਦਾਰੂ ਪੀ ਕੇ ਵਹਿਮਤ ਨਹੀਂ ਕਰਨਾ ਹੁੰਦਾ ਕੋਈ।
ਉਹ ਠੀਕ ਠੀਕ ਹੈ, ਚੰਗੀ ਗੱਲ ਹੈ, ਇਹ ਸੋਚ ਚੰਗੀ ਹੈ ਪੰਜਾਬੀਆਂ ਦੀ, ਹਨਾ?
ਨਹੀਂ ਨਾ, ਹਾਂ ਬਿਲਕੁਲ ਜੀ।
ਤੇ ਰਾਮਦਾਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਹਨਾ? ਤੇ ਪੰਜਾਬ ਦੇ ਲੋਕਾਂ ਨੂੰ ਪਸ਼ੂ ਰੱਖਣ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਸ਼ੂ ਰੱਖੋ, ਪਸ਼ੂ ਇੱਕ ਤਾਂ ਮਤਲਬ ਬੋਹੜ ਦਾ ਬੀਜ ਹੈ, ਪਸ਼ੂ ਇੱਕ ਬੈਂਕ ਬੈਂਕ ਦਾ ਖਾਤਾ ਹੁੰਦਾ ਨਾ, ਐਂ ਹੈ।
ਠੀਕ ਹੈ,
ਐਂ ਤਾਂ ਹੈ ਨਹੀਂ ਬਈ ਦੋ ਮਹੀਨੇ ਤਿਆਰ ਹੋ ਗਏ, ਚਾਰ ਮਹੀਨੇ ਤਿਆਰ ਹੋ ਗਏ, ਬਈ ਵੇਚਤਾ ਤੇ ਬੱਕਰੇ ਦੀ ਮਿਹਨਤ ਹੈ ਨਹੀਂ ਹੈ।
ਠੀਕ ਹੈ,
ਇਹਨਾਂ ਨੂੰ ਖੇਚਲਾ ਕਰਨੀ ਪੈਂਦੀ ਹੈ, ਦੋ ਢਾਈ ਤਿੰਨ ਸਾਲ ਮਗਰ ਫਿਰਨਾ ਪੈਂਦਾ, ਸਾਂਭਣੀ ਪੈਂਦੀ ਹੈ।
ਠੀਕ ਹੈ।
ਫਿਰ ਇਹ ਮਤਲਬ ਜਿਵੇਂ ਆਪਾਂ ਇੱਕਦਮ ਗੱਲਾ ਖੋਲ੍ਹਦੇ ਹਾਂ, ਐ ਲਾਟ ਜੀ ਨਿਕਲਦੀ ਹੈ।
ਹਾਂ, ਲਾਟਰੀ ਨਿਕਲਦੀ ਹੈ।
ਐਂ
ਇਹ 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 ਇੱਕ ਸਬਰ ਆ, ਹਨਾ?
ਇੱਕ ਸਬਰ ਹੈ, ਪਹਿਲਾਂ ਤਾਂ ਭੁੱਖਾ ਤੇ ਆਇਆ, ਮਤਲਬ ਕਸ਼ਟ ਦੇਖਣਾ ਪੈਂਦਾ ਹੈ।
ਸਹਿਜ ਪੱਕੇ ਸੋ ਮਿੱਠਾ ਹੁੰਦਾ ਇੱਥੇ।
ਹਾਂਜੀ।
ਠੀਕ ਹੈ ਰਾਮਦਾਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸਾਡੇ ਨਾਲ ਤੁਸੀਂ ਇੰਨੀਆਂ ਕੁ ਗੱਲਾਂ ਸਾਂਝੀਆਂ ਕੀਤੀਆਂ। ਧੰਨਵਾਦ।